ਨਾਲ ਆ। ਉਹ ਕੱਲ ਨੂੰ ਜਿਹੜਾ ਅੱਜ ਉਹਨਾਂ ਦਾ ਟਾਈਮ ਲੈਤਾ ਸੀ ਆਪਾਂ, ਉਹ ਵੀ ਧਿਆਨ ਕਰਿਓ। ਦੋਨੇ ਜ਼ਿਲ੍ਹੇ ਨਾਲ, ਬਠਿੰਡੇ ਜ਼ਿਲ੍ਹੇ ਨਾਲ ਪੈਂਦਾ, ਦੂਜੇ ਪਾਸੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈ। ਤੀਜੀ ਸਭ ਤੋਂ ਵੱਡੀ ਗੱਲ, ਆਪਾਂ ਨੂੰ ਪਤਾ ਅਨੇਕਾਂ ਪਰਿਵਾਰ ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ, ਚਾਹੇ ਉਹ ਸ਼ੰਭੂ ਹੋਵੇ, ਚਾਹੇ ਖਨੌਰੀ ਹੋਵੇ, ਚਾਹੇ ਡੱਬਵਾਲੀ, ਚਾਹੇ ਰਤਨਪੁਰਾ, ਚਾਰ ਥਾਈਂ ਸਾਡੇ ਮੋਰਚੇ ਚੱਲਦੇ ਨੇ। ਤੇਰਾਂ ਫਰਵਰੀ ਨੂੰ ਆਪਾਂ ਨੂੰ ਰੋਕਿਆ ਗਿਆ, ਆਪਣੇ ਤੇ ਅੱਥਰੂ ਗੈਸ ਛੱਡੇ, ਲਾਠੀ ਚਾਰਜ ਕੀਤਾ, ਤੇਰਾਂ ਨਾਲੋਂ ਚੌਦਾਂ ਨੂੰ ਜ਼ਿਆਦਾ ਕੀਤਾ। ਫੇਰ ਵਿੱਚ ਦੀ ਗੱਲਬਾਤ ਹੋਈ ਸਰਕਾਰ ਨਾਲ, ਗੱਲਬਾਤ ਸਿਰੇ ਨਹੀਂ ਲੱਗੀ ਤਾਂ ਇੱਕੀ ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਕਿ ਇੱਕੀ ਤਰੀਕ ਨੂੰ ਅਸੀਂ ਗਾਹਾਂ ਦਿੱਲੀ ਵੱਲ ਨੂੰ ਵਧਾਂਗੇ। ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਇੱਕੀ ਤਰੀਕ ਨੂੰ ਵਧੀਆਂ, ਪਰ ਮੂਹਰੋਂ ਜਿਹੜਾ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜੇ ਹਥਿਆਰ ਉੱਤੇ ਸਾਡੇ ਖਿਲਾਫ ਵਰਤੇ, ਉਹ ਹਥਿਆਰ ਬੈਨ ਹੋ ਚੁੱਕੇ ਨੇ। ਗੁਆਂਢੀ ਦੇਸ਼ ਵੀ ਸਾਡੇ ਉਹ ਲੜਾਈ ਵਿੱਚ ਨਹੀਂ ਵਰਤਦਾ, ਉੱਨੀ ਸੌ ਬਾਨਵੇਂ ਤੋਂ ਬੈਨ ਹੋਏ ਹੋਏ ਨੇ, ਪਰ ਸਾਡੇ ਤੇ ਉਹ ਵਰਤੇ ਗਏ। ਜਿਹੜੇ ਰਾਕਟਾਂ ਦੇ ਨਾਲ ਗੇਟ ਤੋੜੇ ਜਾਂਦੇ ਨੇ, ਵਹੀਕਲ ਤੋੜੇ ਜਾਂਦੇ ਨੇ, ਛੱਤਾਂ ਭੰਨੀਆਂ ਜਾਂਦੀਆਂ ਨੇ, ਉਹ ਸਾਡੇ ਤੇ ਵਰਤੇ ਤੇ ਉਹਦੇ ਵਿੱਚੋਂ ਜਿਹੜਾ ਸਾਡੇ ਅਨੇਕਾਂ ਨੌਜਵਾਨਾਂ ਦੇ ਨਿਗਾਹ ਚੱਲੀਆਂ ਗਈਆਂ, ਲੱਤਾਂ ਬਾਹਾਂ ਟੁੱਟੀਆਂ, ਗੋਲੀਆਂ ਵੱਜੀਆਂ, ਜਿਹਦੇ ਵਿੱਚੋਂ ਸ਼ੁਭਕਰਨ ਸਾਡਾ ਇੱਕੀ ਸਾਲ ਦਾ ਨੌਜਵਾਨ ਉਸ ਮੋਰਚੇ ਸ਼ਹੀਦ ਹੋਇਆ। ਪੂਰੀ ਦੁਨੀਆ ਨੇ ਸੋਗ ਮਨਾਇਆ। ਅੱਠ ਦਿਨ ਆਪਾਂ ਦੋਨੇ ਫੋਰਮਾਂ ਵੱਲੋਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਜਿੰਨਾ ਚਿਰ ਸਾਡੇ ਉਹ ਨੌਜਵਾਨ ਦਾ ਭੋਗ ਨਹੀਂ ਪਿਆ। ਭੋਗ ਦੇ ਵਿਚਾਲ ਦੀ ਸਰਕਾਰ ਨਾਲ ਗੱਲਬਾਤ ਹੋਈ। ਚਾਰ ਦਿਨ ਸਾਨੂੰ ਉਸ ਨੌਜਵਾਨ ਲਈ ਵੀ ਡੈੱਡ ਬਾਡੀ ਰੱਖਣੀ ਪਈ। ਚੌਥੇ ਦਿਨ ਸਮਝੌਤਾ ਹੋਇਆ ਪਟਿਆਲੇ ਦੇ ਵਿੱਚ ਕਿ ਅਸੀਂ ਨੌਜਵਾਨ ਨੂੰ ਸਾਡੇ ਸ਼ਹੀਦ ਦਾ ਦਰਜਾ ਦੇਵਾਂਗੇ, ਵਿਧਾਨ ਸਭਾ 'ਚ ਮਤਾ ਪਾਵਾਂਗੇ। ਜਿਹੜੀ ਉਹ ਲਟਕੀ ਸਾਡੀ ਭੈਣ, ਉਹ ਬੱਚੀ ਆਪਣੇ 'ਚ ਬੈਠੀ ਆ। ਉਹ ਮੈਂ ਬੇਨਤੀ ਕਰਦਾ ਉਹ ਬੱਚੀ ਨੂੰ ਤੇਰਾ ਆ ਜੇ ਮਾੜੀ ਜੁਰੇ। ਉਹ ਬੱਚੀ ਸਾਡੀ ਭੈਣ ਸਾਡੇ ਨਾਲ ਪ੍ਰਸ਼ਾਸਨ ਨੇ ਕਮਿਟਮੈਂਟ ਕੀਤੀ ਸੀ ਕਿ ਅਸੀਂ ਇਹਨੂੰ ਪੁਲਿਸ ਦੇ ਵਿੱਚ ਭਰਤੀ ਕਰਾਂਗੇ, ਪਰ ਗੱਲਬਾਤ ਲਈ ਕਾਗਜ਼ੀ ਕਾਰਵਾਈ ਪੂਰੀ ਹੈ। ਇਹ ਸਾਡੀ ਉਹ ਭੈਣ ਹੈ ਸ਼ੁਭ ਕਰਨ ਦੀ, ਇਹ ਦਾਦੀ ਹੈ ਜਿਹੜੇ ਸਾਰੇ ਘਰ ਦੇ ਪਾਲ ਪਲੋਸ ਕਰਦੇ ਹੈ। ਤਾਂ ਆਪਣੇ ਕੋਲ ਕੋਈ ਸ਼ਬਦ ਨਹੀਂ ਇਸ ਪਰਿਵਾਰ ਲਈ ਕਿ ਜਿਹੜੇ ਸਾਡੇ ਮੋਰਚਿਆਂ ਨੂੰ ਖੜਾਉਣ ਵਾਸਤੇ, ਸਰਕਾਰ ਨੂੰ ਝੁਕਾਉਣ ਵਾਸਤੇ ਜਿਹੜੇ ਸਾਡੇ ਨੌਜਵਾਨ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ। ਬੈਠੋ। ਇਹਦੇ ਬਾਰੇ ਆਪਾਂ ਮੈਂ ਅਗਲਾ ਆਪਾਂ ਐਲਾਨ ਕਰ ਰਹੇ ਹਾਂ। ਪ੍ਰਧਾਨ ਜੀ ਨੇ ਵੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਮੈਂ ਵੀ ਕੀਤੀ, ਪਰ ਉਹ ਸਾਨੂੰ ਇਹ ਕਹਿੰਦੇ ਰਹੇ ਨੇ ਜੀ ਬਸ ਚੈੱਕ ਬਣ ਗਿਆ, ਸਭ ਕੁਝ ਤਿਆਰ ਹੈ। ਪਰ ਲਗਭਗ ਇੱਕੀ ਫਰਵਰੀ ਤੋਂ ਲੈ ਕੇ ਅੱਜ ਆਪਾਂ ਆਹ ਡੇਟ ਤੇ ਬੈਠੇ ਆ, ਇੱਕ ਜੁਲਾਈ ਤੱਕ ਇਸ ਪਰਿਵਾਰ ਨੂੰ ਨਾ ਨੌਕਰੀ, ਨਾ ਕਰੋੜ ਰੁਪਈਆ, ਨਾ ਸ਼ਹੀਦੀ ਦਾ ਦਰਜਾ, ਇੱਥੋਂ ਤੱਕ ਕੋਈ ਅਧਿਕਾਰੀ ਪਰਿਵਾਰ ਨੂੰ ਮਿਲਣ ਵੀ ਨਹੀਂ ਆਇਆ ਹੋਣਾ। ਤੇ ਖੁਦ ਪਰਿਵਾਰ ਵੱਲੋਂ ਸਾਡੇ ਉਸ ਨੌਜਵਾਨ ਦੀ ਪਿੰਡ ਦੇ ਵਿੱਚ ਜਿਹੜੀ ਯਾਦਗਾਰ ਬਣ ਰਹੀ ਹੈ, ਜਿਹੜੇ ਆਪਣੇ ਬਾਹਰੋਂ ਲੱਖ ਡੇਢ ਲੱਖ ਰੁਪਈਆ ਹੋਇਆ ਸੀ ਉਹ ਵੀ ਦਿੱਤਾ, ਅੱਜ ਉਹ ਸਾਰਾ ਪਰਿਵਾਰ ਆਪਦੇ ਕੋਲੋਂ ਪੈਸੇ ਉੱਥੇ ਲਾ ਰਿਹਾ। ਉਹ ਸਾਡੇ ਨੌਜਵਾਨ ਦੀ ਯਾਦਗਾਰ ਬਣ ਰਹੀ ਹੈ। ਨੋਟ ਕਰ ਲਿਓ ਸਾਰੇ ਕਿ ਬਾਰਾਂ ਜੁਲਾਈ ਨੂੰ ਬਾਰਾਂ ਜੁਲਾਈ ਨੂੰ ਸਾਰੇ ਪੰਜਾਬ ਦੇ ਵਿੱਚੋਂ ਐ ਨਹੀਂ ਆਉਣਾ ਗੱਡੀਆਂ 'ਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੀਸੀ ਬਠਿੰਡਾ, ਐਸਐਸਪੀ ਬਠਿੰਡਾ, ਉਹਦੇ ਦਫ਼ਤਰ ਮੂਹਰੇ ਪੂਰੇ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ। ਜਿੰਨਾ ਚਿਰ ਪਰਿਵਾਰਾਂ ਨੂੰ ਤਿੰਨੇ ਗੱਲਾਂ ਸਰਕਾਰ ਨਹੀਂ ਮੰਨਦੀ, ਆਪਣਾ ਨੂੰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਸਮੇਤ ਪਰਿਵਾਰ ਲੈ ਕੇ ਉਹ ਸਾਡੇ ਉਸ ਪਰਿਵਾਰ ਨੂੰ ਪੂਰੇ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਸਾਡੇ ਆਗੂ ਹੈ ਉਹ ਵੀ ਆਉਣਗੇ, ਪਰ ਆਪਣੀ ਜਥੇਬੰਦੀ ਨਾਲ ਸੰਬੰਧਿਤ ਹੋਣ ਕਰਕੇ, ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਹੋਣ ਕਰਕੇ ਦੂਜੇ ਜਿਹੜੇ ਦੋਨੇ ਫੋਰਮ ਆਪਣੇ ਉਹ ਸਾਰੇ ਆਗੂ ਹੋਣਗੇ। ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਹਜ਼ਾਰਾਂ ਦੀ ਗਿਣਤੀ ਵਿੱਚ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਬੰਦਾ ਬਠਿੰਡੇ ਦੇ ਵਿੱਚ ਲੈ ਕੇ ਜਾਵਾਂਗੇ। ਭਾਵੇਂ ਬਹੁਤ ਵੱਡੀ ਗਿਣਤੀ ਕੱਲੇ ਬਠਿੰਡੇ ਨੇ ਕਿਹਾ ਵੀ ਦਸ ਹਜ਼ਾਰ ਅਸੀਂ ਕਰਾਂਗੇ, ਪਰ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੂਰਾ ਜ਼ੋਰ ਲਾ ਕੇ ਬਾਰਾਂ ਜੁਲਾਈ ਨੂੰ ਬਠਿੰਡੇ ਦੇ ਵਿੱਚ ਇਸ ਪਰਿਵਾਰ ਨੂੰ ਨੌਕਰੀ, ਸ਼ਹੀਦੀ ਦਰਜਾ ਤੇ ਉਹ ਜਿਹੜੀ ਐਲਾਨੀ ਹੋਈ ਰਕਮ ਹੈ ਉਹ ਪਰਿਵਾਰ ਨੂੰ ਦਿਵਾਉਣ ਦੀ ਖਾਤਰ ਬਾਰਾਂ ਜੁਲਾਈ ਨੂੰ ਆਪਾਂ ਬਠਿੰਡੇ ਦੇ ਵਿੱਚ ਕਰ। ਦੂਜਾ, ਸਤਾਰਾਂ ਜੁਲਾਈ ਨੂੰ, ਨੋਟ ਕਰ ਲਿਓ ਸਾਰੇ, ਸਤਾਰਾਂ ਜੁਲਾਈ ਨੂੰ।